ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV CHANDIGARH ਤੇ ਮੈਂ ਕੁਲਦੀਪ ਦਲੇਰ। ਇਸ ਸਮੇਂ ਮੋਹਾਲੀ ਦੇ ਪਿੰਡ ਜੱਕੜ ਮਾਜਰੇ ਦੇ ਵਿੱਚ ਖੜ੍ਹੇ ਹਾਂ। ਇੱਕ ਪਾਸੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ ਤੇ ਦੂਜੇ ਪਾਸੇ ਪਖੰਡ ਪਰਿਵਰਤਨ ਜ਼ੋਰਾਂ ਤੇ ਹੈ। ਪੰਜਾਬ ਦੇ ਵਿੱਚ ਧਰਮਾਂ ਨੂੰ ਲੈ ਕੇ ਪਖੰਡ ਜਿਹੜਾ ਫੈਲਾਇਆ ਜਾ ਰਿਹਾ ਹੈ, ਲੋਕਾਂ ਨੂੰ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ, ਪਖੰਡ ਪਰਿਵਰਤਨ ਕਰਵਾਇਆ ਜਾ ਰਿਹਾ, ਹਰੇਕ ਧਰਮ ਦੇ ਵਿੱਚ ਕੁਰੀਤੀਆਂ ਪਾਈਆਂ ਜਾ ਰਹੀਆਂ। ਉੱਥੇ ਹੀ ਪਿੰਡ ਜੱਕੜ ਮਾਜਰੇ ਦੇ ਵਿੱਚ ਸਾਡੇ ਛੋਟੇ ਵੀਰ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ, ਜੋ ਕਿ ਬਾਬਾ ਦੀਪ ਸਿੰਘ ਜੀ ਗੱਤਕਾ ਅਖਾੜਾ ਚਲਾਉਂਦੇ ਨੇ, ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਤੇ ਗੱਤਕੇ ਦੀ ਵਿੱਦਿਆ ਸਿਖਾ ਰਹੇ ਨੇ ਤੇ ਜਿੱਥੇ ਗੱਤਕੇ ਦੀ ਵਿੱਦਿਆ ਸਿਖਾ ਰਹੇ ਨੇ, ਉੱਥੇ ਹੀ ਬੱਚਿਆਂ ਨੂੰ ਵੱਡੇ ਵੱਡੇ ਕੰਪੀਟੀਸ਼ਨਾਂ ਦੇ ਵਿੱਚ ਲੈ ਕੇ ਜਾ ਰਹੇ ਨੇ ਤੇ ਬੱਚੇ ਅੱਗੇ ਵੱਧ ਕੇ ਇੱਕ ਪਾਸੇ ਗੁਰਸਿੱਖੀ ਧਰਮ ਵਾਲੇ ਪਾਸੇ ਆ ਰਹੇ ਨੇ, ਵਿੱਦਿਆ ਲੈ ਰਹੇ ਨੇ, ਗੱਤਕਾ ਸਿੱਖ ਰਹੇ ਨੇ, ਸੈਲਫ ਡਿਫੈਂਸ ਦੀ ਵਿੱਦਿਆ ਲੈ ਰਹੇ ਨੇ। ਸਾਡੇ ਨਾਲ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਤੇ ਉਹਨਾਂ ਦੇ ਮਾਮਾ ਜੀ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਕਨੌੜਾ ਹਾਜ਼ਰ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਉਪਰਾਲਾ ਕਰ ਰਹੇ ਹੋ, ਇੱਕ ਪਾਸੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਚੱਲ ਰਿਹਾ ਹੈ, ਦੂਜੇ ਪਾਸੇ ਪਖੰਡ ਪਰਿਵਰਤਨ ਹੋ ਰਿਹਾ ਹੈ ਧਰਮਾਂ ਦੇ ਵਿੱਚ, ਤੇ ਕਿਤੇ ਨਾ ਕਿਤੇ ਲੋਕ ਆਪਣੇ ਅਖਲਾਕ ਤੋਂ ਗਿਰ ਰਹੇ ਨੇ ਤੇ ਤੁਸੀਂ ਏਡੀ ਵੱਡੀ ਸੇਵਾ ਪੰਥ ਦੀ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਇਹ ਤਾਂ ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰੀਆਂ ਹੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੋ ਕਿ ਦਸਵੇਂ ਪਾਤਸ਼ਾਹ ਨੇ ਸਾਨੂੰ ਫਤਿਹ ਬਖਸ਼ੀ ਹੈ, ਉਹ ਫਤਿਹ ਦਾ ਜੋ ਸਾਂਝੀ ਕਰਨਾ ਚਾਹਾਂਗੇ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਅੱਜ ਦੇ ਸਮੇਂ ਵਿੱਚ ਆਪਾਂ ਕਹਿ ਦਿੰਦੇ ਹਾਂ ਜੀ ਗੁੱਡ ਮਾਰਨਿੰਗ ਤੇ ਗੁੱਡ ਨਾਈਟ ਕਹਿੰਦੇ ਕਹਿੰਦੇ ਅਸੀਂ ਫਤਿਹ ਬੁਲਾਉਣੀ ਭੁੱਲ ਗਏ ਹਾਂ। ਅਸੀਂ ਪੰਜਾਬ ਵਿੱਚ ਰਹਿੰਦੇ ਹੋਏ ਵੈਸਟਰਨ ਕਲਚਰ ਉੱਤੇ ਡੁੱਲ ਗਏ। ਆਓ ਜੀ, ਆਪਣੇ ਸੁੱਤੇ ਹੋਏ ਵਿਰਸੇ ਨੂੰ ਜਗਾਈਏ ਤੇ ਗੱਜ ਵੱਜ ਕੇ ਫਤਿਹ ਬੁਲਾਈਏ। ਆਖੋ ਜੀ ਸਾਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡਾ ਜੋ ਕਿ ਬੱਚਾ ਹਰਸ਼ਪ੍ਰੀਤ ਸਿੰਘ, ਆਓ ਭਾਈ ਸਾਹਿਬ, ਤੁਸੀਂ ਵੀ ਆਓ ਜੀ। ਸੋ ਸਾਡੇ ਹਰਸ਼ਪ੍ਰੀਤ ਸਿੰਘ ਦੇ ਮਾਮਾ ਜੀ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ। ਸੋ ਜਿਵੇਂ ਕਿ ਆਪਾਂ ਅੱਜ ਦੇਖ ਰਹੇ ਹਾਂ, ਸਮਾਂ ਬਹੁਤ ਗੰਦਾ ਚੱਲ ਰਿਹਾ ਜੀ।
ਜੀ ਜੀ।
ਨਸ਼ਿਆਂ ਦਾ ਬੜਾ ਪ੍ਰਭਾਵ ਚੱਲ ਰਿਹਾ ਪਿੰਡਾਂ ਦੇ। ਆਪਾਂ ਦੇਖ ਰਹੇ ਹਾਂ, ਕੋਈ ਬੱਚਾ ਕਿਸੇ ਪਾਸੇ ਨਸ਼ੇ 'ਚ ਲੱਗ ਗਿਆ, ਕੋਈ ਕਿਸੇ ਪਾਸੇ ਬੱਚਾ ਨਸ਼ਿਆਂ 'ਚ ਲੱਗ ਗਿਆ।
ਜੀ ਜੀ।
ਤੇ ਜਿਵੇਂ ਕਿ ਅਸੀਂ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਇੰਟਰਨੈਸ਼ਨਲ ਗੱਤਕਾ ਅਖਾੜਾ, ਜੀ, ਜਥੇਦਾਰ ਭਾਈ ਜਸਪਾਲ ਸਿੰਘ ਜੀ ਖਾਲਸਾ, ਜੋ ਕਿ ਮੇਰੇ ਉਸਤਾਦ ਜੀ ਡਾਕਟਰ ਜਸਪਾਲ ਸਿੰਘ ਹੈ ਜੀ, ਆਸਟ੍ਰੇਲੀਆ ਦੇ ਵਿੱਚ ਨੇ ਉਹ। ਜੀ। ਤੇ ਉਹਨਾਂ ਨੇ ਮੇਰੀ ਸੇਵਾ ਲਾਈ ਹੋਈ ਜੀ। ਮੇਰੀ ਜੋ ਪੋਸਟ ਹੈ ਗੱਤਕਾ ਕੋਚ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ। ਜੀ। ਤੇ ਜਿਵੇਂ ਪਿੰਡਾਂ ਦੇ ਵਿੱਚ ਅਸੀਂ ਫ੍ਰੀ ਆਫ ਕੋਸਟ ਪਿੰਡਾਂ 'ਚ ਗੱਤਕੇ ਦੀ ਕਲਾਸਾਂ, ਕਵੀਸ਼ਰੀ ਦੀ ਕਲਾਸਾਂ ਦੇ ਰਹੇ ਆ ਜੀ, ਐਵੇਂ ਹੀ ਸਾਡੇ ਕੋਲ ਪਿੰਡ ਤਿਊੜ ਦੇ ਵਿੱਚ ਇਹ ਬੱਚਾ ਹਰਸ਼ਪ੍ਰੀਤ ਸਿੰਘ ਜੋ ਕਿ ਜੁਆਇਨ ਕੀਤਾ ਸੀ ਇਸ ਬੱਚੇ ਨੇ। ਇਹ ਹੁਣ ਆਡੀਸ਼ਨ ਚੱਲ ਰਿਹਾ ਸੀ, ਕਿਸਮੇਂ ਕਿਤਨਾ ਹੈ ਦਮ, KKHD। ਉਹਦੇ ਵਿੱਚ ਬੱਚਾ ਗਿਆ ਸੀ ਸਾਡਾ। ਉੱਥੇ ਅਸੀਂ ਧੂਰੀ ਗਏ ਸੀ, ਵਿਲਾ ਪੈਲਸ ਕੁਛ ਇਸ ਤਰ੍ਹਾਂ ਸੀਗਾ। ਤੇ ਉੱਥੇ ਪਹੁੰਚੇ ਤਾਂ ਉੱਥੇ ਅੱਠ ਟੀਮਾਂ ਸੀਗੀਆਂ ਜੀ, ਛੇ ਸਟੇਟਾਂ ਦੇ ਜੋ ਬੱਚੇ ਆਏ ਹੋਏ ਸੀ, ਤਕਰੀਬਨ 1000 ਪਲੱਸ ਬੱਚਾ ਸੀ ਟੋਟਲ।
ਜੀ ਜੀ।
ਤੇ ਉਹਨਾਂ ਵਿੱਚੋਂ ਬੱਚਾ ਸਾਡਾ ਜੋ ਕਿ ਵਿਨਰ ਬਣ ਕੇ ਆਇਆ ਜੀ, ਤੇ ਗੱਤਕੇ ਦੇ ਵਿੱਚ ਫਸਟ ਜੋ ਪ੍ਰਾਈਜ਼ ਜਿੱਤ ਕੇ ਲੈ ਕੇ ਆਇਆ ਇਹ ਬੱਚਾ ਜੀ। ਤੇ ਅਸੀਂ ਇਸ ਦੀ ਖੁਸ਼ੀ ਦੇ ਵਿੱਚ ਜਿਵੇਂ ਕਿ ਗੱਤਕਾ ਅਖਾੜੇ ਦੇ ਵਿੱਚ ਸਾਰੇ ਬੱਚਿਆਂ ਨੇ ਰਲ ਮਿਲ ਕੇ ਪਾਰਟੀਆਂ ਕੀਤੀਆਂ, ਬੜਾ ਉਤਸ਼ਾਹ ਮਨਾਇਆ ਇਸ ਬੱਚੇ ਦਾ। ਤੇ ਇਹਨਾਂ ਦੇ ਮਾਤਾ ਪਿਤਾ ਦਾ ਵੀ ਬਹੁਤ ਧੰਨਵਾਦ ਇਸ ਜਗ੍ਹਾ ਤੇ, ਕਿਉਂਕਿ ਮਾਤਾ ਪਿਤਾ ਤੋਂ ਬਿਨਾਂ ਆਪਾਂ ਬੱਚੇ ਨੂੰ ਅੱਗੇ ਨਹੀਂ ਚਲਾ ਸਕਦੇ ਜੀ। ਕਿਉਂਕਿ ਦੇਖੋ, ਪੜ੍ਹਾਈ ਦੇ ਨਾਲ ਨਾਲ ਹਰ ਰੋਜ਼ ਮਾਤਾ ਪਿਤਾ ਜੀ ਉਹਨਾਂ ਦੇ ਰੋਜ਼ ਭੇਜ ਰਹੇ ਬੱਚੇ ਨੂੰ, ਕਿਉਂਕਿ ਜਿਵੇਂ ਕਿ ਇਹਨਾਂ ਦਾ ਸਕੂਲ ਹੈ ਇੰਟਰਨੈਸ਼ਨਲ ਪਬਲਿਕ ਸਕੂਲ ਕੁਰਾਲੀ, ਉੱਥੇ ਇਹ ਬੱਚਾ ਪੜ੍ਹਦੇ। ਕੋਈ ਆਪਾਂ ਕਹਿ ਦਿੰਦੇ ਹਾਂ ਜੀ ਸਰਕਾਰੀ ਸਕੂਲ, ਉਹ ਆਪਣੀ ਜਗ੍ਹਾ ਪੜ੍ਹਾਈ, ਪਰ ਇਹ ਜਿਹੜੇ ਇੰਟਰਨੈਸ਼ਨਲ ਸਕੂਲ ਹੈ, ਇਹਨਾਂ ਦੀ ਪੜ੍ਹਾਈ ਬੜੇ ਉੱਚੇ ਲੈਵਲ ਤੇ ਹੁੰਦੀ, ਬੜੀ ਤਕਰੀਬਨ ਔਖੀ ਹੁੰਦੀ ਹੈ, ਕਠਿਨ ਹੁੰਦੀ ਹੈ, ਪਰ ਬੱਚੇ ਫਿਰ ਵੀ ਉਹਦੇ ਨਾਲ ਨਾਲ ਗੱਤਕੇ ਨੂੰ ਟਾਈਮ ਦੇ ਰਹੇ ਆ। ਤੇ ਇਸ ਬੱਚੇ ਦਾ ਵੀ ਬਹੁਤ ਧੰਨਵਾਦ ਆ ਤੇ ਉਹਨਾਂ ਦੇ ਮਾਤਾ ਪਿਤਾ ਜੀ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਬੱਚੇ ਸਾਡੇ ਜੁੜ ਨਹੀਂ ਰਹੇ ਤੇ ਦੂਜੇ ਪਾਸੇ ਤੁਸੀਂ ਏਡੀ ਵੱਡੀ ਸੇਵਾ ਕਰ ਰਹੇ ਹੋ। ਕਿੰਨਾ ਕੁ ਮੁਸ਼ਕਲ ਹੁੰਦਾ ਹੈ ਬੱਚਿਆਂ ਨੂੰ ਇੱਧਰ ਨੂੰ ਲੈ ਕੇ, ਕਿਉਂਕਿ ਧਰਮ ਪੜ੍ਹਨਾ ਬੜਾ ਔਖਾ ਹੈ।
ਨਹੀਂ ਜੀ, ਔਖਾ ਤਾਂ ਬਹੁਤ ਹੈ ਜੀ। ਤੁਸੀਂ ਸਮਝਦੇ ਹੋ ਜੀ, ਸਾਡੇ ਨਾਲ ਬੱਚੇ ਜੁੜ ਜਾਂਦੇ ਆ, ਬੜੇ ਜੁੜਦੇ ਆ, ਪਰ ਜਦੋਂ ਅਸੀਂ ਫ੍ਰੀ ਆਫ ਕੋਸਟ ਅਸੀਂ ਕਹਿੰਦੇ ਬੱਚਿਆਂ ਨੂੰ ਜੀ ਅਸੀਂ ਤਿਆਰੀ ਕਰਵਾ ਰਹੇ ਹਾਂ, ਜਦੋਂ ਸਾਡੇ ਪ੍ਰੋਗਰਾਮ ਹੁੰਦੇ ਆ ਉਸ ਟਾਈਮ ਬੱਚਿਆਂ ਦੇ ਕਈਆਂ ਦੇ ਮਾਤਾ ਪਿਤਾ ਵੀ ਸਾਨੂੰ ਅੱਧ ਵਿਚਾਲੇ ਛੱਡ ਦਿੰਦੇ ਆ ਤੇ ਕਈਆਂ ਦੇ ਬੱਚੇ ਖੁਦ ਨਹੀਂ ਆਉਂਦੇ ਜੀ ਪ੍ਰੋਗਰਾਮਾਂ ਦੇ ਵਿੱਚ, ਕਹਿ ਦਿੰਦੇ ਆ ਜੀ ਅਸੀਂ ਨਹੀਂ ਜੀ ਆ ਸਕਦੇ, ਸਾਡੀ ਪੜ੍ਹਾਈ ਦਾ ਲਾਸ ਹੋ ਰਿਹਾ, ਸਾਡਾ ਟਿਊਸ਼ਨ ਜਾਣਾ ਹੈ। ਇਸ ਕਰਕੇ ਮਤਲਬ ਥੋੜ੍ਹਾ ਜਿਹਾ ਪਿੱਛੇ ਪੈ ਜਾਂਦਾ।
ਪਿੱਛੇ ਪੈ ਜਾਂਦੇ।
ਇਸ ਕਰਕੇ ਆਪਾਂ ਇਹੀ ਬੇਨਤੀ ਕਰਾਂਗੇ ਸਾਰਿਆਂ ਨੂੰ ਵੀ ਜਦੋਂ ਆਪਾਂ ਲੱਗ ਗਏ ਨਾ, ਤਾਂ ਇਹਨੂੰ ਦਿਲ ਤੋਂ ਸਿੱਖੋ ਤੇ ਦਿਲ ਦੇ ਨਾਲ ਆਪਾਂ ਕਰਦੇ ਰਹੋ ਤੇ ਆਪਣੇ ਉਸਤਾਦ ਨੂੰ ਕਦੇ ਵੀ ਧੋਖਾ ਨਾ ਦਿਓ।
ਜੀ, ਇੱਕ ਹੋਰ ਵੀ ਗੱਲ ਹੈ ਕਿ ਆਪਾਂ ਦੇਖੋ ਸਿਖਾ ਤਾਂ ਰਹੇ, ਹਰੇਕ ਮਾਂ-ਬਾਪ ਚਾਹੁੰਦਾ ਕਿ ਸਾਡਾ ਬੱਚਾ ਜਿਸ ਫੀਲਡ ਦੇ ਵਿੱਚ ਕੰਮ ਕਰ ਰਿਹਾ, ਮੰਨ ਲਓ ਸਟੱਡੀ ਹੈ, ਚਾਹੇ ਉਹ ਗੇਮ ਹੈ, ਚਾਹੇ ਉਹ ਗੱਤਕਾ ਹੈ, ਉਹ ਅੱਗੇ ਉਹਦੇ ਜ਼ਿੰਦਗੀ ਦੇ ਵਿੱਚ ਕੰਮ ਆਵੇ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਇਹ ਗੱਤਕਾ ਹੈ, ਇਹਨਾਂ ਦੇ ਅੱਗੇ ਜ਼ਿੰਦਗੀ ਦੇ ਵਿੱਚ ਕਿੱਥੇ ਕਿੱਥੇ ਕੰਮ ਆਏਗਾ?
ਨਹੀਂ ਜੀ, ਪਹਿਲਾਂ ਤਾਂ ਜੀ ਸੈਲਫ ਡਿਫੈਂਸ, ਆਪਣੇ ਆਪ ਦੀ ਰੱਖਿਆ ਕਰਨੀ।
ਜੀ। ਜੀ।
ਤੇ ਜੇ ਅਸੀਂ ਅੱਜ ਦੇ ਸਮੇਂ ਵਿੱਚ ਮੁਸ਼ਕਿਲਾਂ ਆ ਜਾਂਦੀਆਂ ਜੇ, ਪਰ ਸਾਡੇ ਕੋਲ ਇੱਕ ਛੋਟੀ ਸੋਟੀ ਹੋਊ, ਉਹਦੇ ਨਾਲ ਹੀ ਅਸੀਂ ਘੱਟੋ ਘੱਟ 10-20 ਦੇ ਭਾਰੂ ਆ। ਤੁਸੀਂ ਦੇਖਦੇ ਵੀ ਹੋਵੋਗੇ, ਸਾਡੇ YouTube ਤੇ ਚੈਨਲ ਬਣਿਆ ਹੋਇਆ ਬਾਬਾ ਦੀਪ ਸਿੰਘ ਗੱਤਕਾ ਗਰੁੱਪ, ਕੋਈ ਵੀ ਦੇਖ ਸਕਦਾ ਜੀ ਉਹਨੂੰ।
ਜੀ।
ਤੇ ਉਹਦੇ 'ਚ ਦੇਖ ਸਕਦੇ ਹੋ ਕਿਵੇਂ ਬੱਚੇ ਖੇਡਦੇ ਆ, ਬੜੇ ਜੌਹਰ ਦਿਖਾਉਂਦੇ ਆ। ਤੇ ਰਹੀ ਗੱਲ ਜਿੱਦਾਂ ਕਿ ਤੁਸੀਂ ਹੁਣੇ ਕਹਿ ਰਹੇ ਸੀਗੇ ਵੀ ਭਾਈ ਸਾਹਿਬ ਜੀ ਬੱਚੇ, ਹਾਂਜੀ।
ਅੱਗੇ ਸਕੋਪ?
ਸਕੋਪ ਕੀ ਆ?
ਹਾਂਜੀ।
ਸਕੋਪ ਇਹ ਹੈ ਜੀ, ਹੁਣ ਤਾਂ ਇਹ ਮਾਰਸ਼ਲ ਆਰਟ ਦੇ ਵਿੱਚ ਵੀ ਆ ਚੁੱਕਿਆ ਜੀ, ਇਸ ਨੂੰ ਮਾਨਤਾ ਪ੍ਰਾਪਤ ਹੋ ਗਈ ਹੈ।
ਜੀ।
ਤੇ ਇਹ ਜਿੱਦਾਂ ਕਿ ਗੇਮਾਂ ਹੁਣ ਪਹਿਲਾਂ ਭਗਵੰਤ ਮਾਨ ਸਾਹਿਬ ਨੇ ਗੇਮਾਂ ਕਰਵਾਈਆਂ ਸੀ ਖੇਡਾਂ ਵਤਨ ਪੰਜਾਬ ਦੀਆਂ।
ਜੀ ਜੀ।
ਉਹਦੇ ਵਿੱਚ ਵੀ ਆਪਣੇ ਬੱਚੇ ਗਏ ਸੀ, ਅੱਠ ਬੱਚੇ ਗਏ ਸੀ ਜਿਹਦੇ ਅੰਡਰ 14, ਤੇ ਉਹਨਾਂ ਵਿੱਚੋਂ ਅੱਠੇ ਬੱਚਿਆਂ ਚੋਂ ਅੱਠੇ ਬੱਚੇ ਗੋਲਡ ਹੋ ਕੇ ਆਏ ਜੀ। 10-10 ਹਜ਼ਾਰ ਰੁਪਈਆ ਉਹਨਾਂ ਨੇ ਅਕਾਊਂਟ ਦੇ ਵਿੱਚ ਪਾਇਆ ਬੱਚਿਆਂ ਨੇ। 2021 ਦੇ ਵਿੱਚ ਰਡਿਆਲੇ ਦੇ ਬੱਚੇ ਸੀ ਆਪਣੇ ਕੋਲ ਤੇ ਅੱਠ ਬੱਚੇ ਗੋਲਡ ਹੋ ਕੇ ਆਏ ਜੀ, ਉਹ 23 ਸਟੇਟਾਂ ਚੋਂ।
ਜੀ।
23 ਸਟੇਟ ਦੇ ਬੱਚੇ ਸੀਗੇ, ਅੰਮ੍ਰਿਤਸਰ ਵਿਖੇ ਹੋਇਆ ਸੀ ਉਹ ਖੇਡਾਂ ਵਤਨ ਪੰਜਾਬ ਦੀਆਂ।
ਜੀ।
ਤੇ ਉਸ ਤੋਂ ਬਾਅਦ ਨੈਕਸਟ ਵਾਰ ਫੇਰ ਹੋਈਆਂ ਸੀ 2022 ਦੇ ਵਿੱਚ, ਅੰਡਰ 17 ਦੇ ਵਿੱਚੋਂ ਸਾਡੇ ਸਿੰਗਲ ਸੋਟੀ ਦੇ ਵਿੱਚੋਂ ਬੱਚੇ, ਉਹ ਵੀ ਬੱਚੇ ਜੋ ਕਿ ਤਿੰਨ ਬੱਚੇ ਉਹ ਸੈਕਿੰਡ ਪੋਜੀਸ਼ਨ ਹਾਸਲ ਕਰਕੇ ਆਏ ਆ ਤੇ ਉਹਨਾਂ ਬੱਚਿਆਂ ਨੂੰ ਵੀ 7-7 ਹਜ਼ਾਰ ਰੁਪਇਆ ਜੋ ਅਕਾਊਂਟ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਪਵਾਇਆ ਸੀ।
ਅੱਗੇ ਨੌਕਰੀ ਦੇ ਕੋਈ ਪ੍ਰੋਵੀਜ਼ਨ ਹੈ?
ਜੀ ਹਾਂਜੀ, ਬਿਲਕੁਲ। ਨੌਕਰੀਆਂ ਦੇਖੋ ਜੀ, ਹੁਣ ਤਾਂ ਸਕੂਲਾਂ ਦੇ ਵਿੱਚ ਵੀ ਹਰ ਜਗ੍ਹਾ ਹੋ ਗਿਆ ਕਿ ਗੱਤਕਾ ਰੱਖਿਆ ਜ਼ਰੂਰੀ ਹੋਵੇ, ਕੰਪਲਸਰੀ ਹੋ ਚੁੱਕਿਆ ਏ ਕਿ ਇੱਕ ਸਪੋਰਟਸ ਗੇਮ ਦੇ ਵਿੱਚ, ਜਿੱਦਾਂ ਕਿ ਸਪੋਰਟਸ ਦੇ ਗੇਮ ਦੇ ਨਾਲ ਨਾਲ ਆਪਾਂ ਗੱਤਕੇ ਨੂੰ ਹਰ ਸਕੂਲ ਦੇ ਵਿੱਚ, ਮੈਂ ਤਾਂ ਆਪ ਬੇਨਤੀ ਕਰਾਂਗੀ ਸਾਰੇ ਸਕੂਲਾਂ ਵਾਲਿਆਂ ਨੂੰ ਕਿ ਜਿੰਨਾ ਵੀ ਹੋ ਸਕਦਾ ਤੁਸੀਂ ਹਰ ਇੱਕ ਸਕੂਲ ਦੇ ਵਿੱਚ ਇੱਕ ਗੱਤਕਾ ਟੀਚਰ ਰੱਖਿਆ ਜਾਵੇ।
ਜ਼ਰੂਰੀ।
ਜੇ ਸਕੂਲ ਵੱਲੋਂ ਸਪੋਰਟ ਨਹੀਂ ਕਰ ਸਕਦੇ, ਤੁਸੀਂ ਬੱਚਿਆਂ ਤੋਂ ਹੀ 100-100, 200-200 ਰੁਪਇਆ ਜੋ ਕਿ ਇੱਕ ਪਰ ਬੱਚਾ ਰੱਖ ਲੈਣ ਤੇ ਉਹ ਬੱਚਿਆਂ ਨੂੰ ਜੋ ਕਿ ਇੱਕ ਟੀਚਰ ਪ੍ਰੋਵਾਈਡ ਕਰਨ।
ਜੀ ਜੀ। ਇੱਕ ਹੋਰ ਵੀ ਗੱਲ ਹੈ ਵੀ ਜਿਹੜੇ ਮੁੰਡੇ ਨੇ ਉਹ ਤਾਂ ਗੱਤਕੇ ਦੇ ਵਿੱਚ ਆ ਜਾਂਦੇ, ਤੁਹਾਡੇ ਕੋਲ ਇੱਥੇ ਬਹੁਤ ਗਿਣਤੀ ਵਿੱਚ ਮੁੰਡੇ ਨੇ, ਕੁੜੀਆਂ ਬੜੀਆਂ ਘੱਟ ਹੁੰਦੀਆਂ, ਕਿਉਂਕਿ ਕੁੜੀਆਂ ਨੂੰ ਵੱਧ ਜ਼ਰੂਰਤ ਨਹੀਂ ਹੈਗੀ ਸੈਲਫ ਡਿਫੈਂਸ ਦੀ?
ਹਾਂਜੀ। ਮੇਰੇ ਹਿਸਾਬ ਨਾਲ ਭਾਈ ਸਾਹਿਬ ਜੀ ਬਹੁਤ ਜ਼ਿਆਦਾ ਜ਼ਰੂਰਤ ਹੈ, ਪਰ ਪੇਰੈਂਟਸ ਅਲਾਓ ਕਰਨਗੇ ਤਦ ਹੀ ਹੈ ਨਾ। ਅਸੀਂ ਤਾਂ ਸਿਖਾ ਰਹੇ, ਸਾਡੇ ਕੋਲ ਕਾਫੀ ਬੱਚੀਆਂ, ਮੇਰੀਆਂ ਪਹਿਲਾਂ ਵੀ ਬੱਚੀਆਂ ਜੋ ਹੋਈਆਂ ਸੀਗੀਆਂ, ਧਿਊੜ ਦੀਆਂ ਬੱਚੀਆਂ ਗਈਆਂ ਸੀਗੀਆਂ, ਦੋ ਵਾਰੀ ਗਈਆਂ ਬੱਚੀਆਂ ਮੇਰੇ, ਦੋਏ ਵਾਰੀਆਂ ਹਮੇਸ਼ਾ ਇੱਕ ਵਾਰੀ ਸੈਕਿੰਡ ਪੋਜੀਸ਼ਨ ਹਾਸਲ ਕਰਕੇ ਆਈਆਂ, ਇੱਕ ਵਾਰੀ ਬੱਚੀਆਂ ਮੇਰੀਆਂ ਫਸਟ ਪੋਜੀਸ਼ਨ ਹਾਸਲ ਕਰਕੇ ਆਈਆਂ। ਵਿਰਸਾ ਸੰਭਾਲ ਗੱਤਕਾ ਕੱਪ ਹੋਇਆ ਸੀਗਾ ਅੰਮ੍ਰਿਤਸਰ ਵਿਖੇ, ਉੱਥੇ ਬੱਚੀਆਂ ਮੇਰੀ ਸੈਕਿੰਡ ਪੋਜੀਸ਼ਨ ਹਾਸਲ ਕਰਕੇ ਆਈਆਂ।
ਜੀ।
ਇੱਦਾਂ ਹੀ ਬੱਚੇ ਵੀ ਵਿਰਸਾ ਸੰਭਾਲ ਹੁੰਦੇ ਆ, ਮੁੰਡਿਆਂ ਦਾ ਤਾਂ ਹਰ ਜਗ੍ਹਾ ਫਸਟ ਸੈਕਿੰਡ ਫਸਟ ਸੈਕਿੰਡ ਆਉਂਦੇ ਹੀ ਆਉਂਦੇ ਜੀ। ਇਹ ਤਾਂ ਵਰੀਆਂ ਮੱਲਾਂ ਮਾਰ ਰਹੇ, ਹਰ ਪਾਸੇ ਮਿਹਨਤ ਹੀ ਕਰ ਰਹੇ ਸਾਰੇ ਬੱਚੇ।
ਠੀਕ ਹੈ। ਸੋ ਸਾਡੇ ਨਾਲ ਹਰਸ਼ਪ੍ਰੀਤ ਸਿੰਘ ਵੀ ਹੈ, ਜਿਹੜੇ ਨੇ ਇਹ ਗੋਲਡ ਲਿਆ ਏ, ਉਹ ਵੀ ਸਾਡੇ ਨਾਲ ਨੇ। ਪੁੱਤਰ, ਕਿਵੇਂ ਦਾ ਲੱਗ ਰਿਹਾ ਹੈ, ਕਿਵੇਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਲੱਗ ਰਿਹਾ ਹੈ?
ਮੈਨੂੰ ਬਹੁਤ ਸੋਹਣਾ ਲੱਗ ਰਿਹਾ ਜੀ। ਤੇ ਮੈਂ ਪਹਿਲੀ ਵਾਰੀ ਗਿਆ ਸੀ ਆਡੀਸ਼ਨ ਦੇਣ ਤੇ ਮੈਂ ਛੇ ਸਟੇਟਾਂ ਵਿੱਚੋਂ ਪਹਿਲੇ ਨੰਬਰ ਤੇ ਆਇਆ।
ਜੀ।
ਤੇ ਬਹੁਤ ਸੋਹਣਾ ਲੱਗ ਰਿਹਾ ਮੈਨੂੰ।
ਜੀ। ਤੇਰੀ ਡਾਈਟ ਕਿਵੇਂ ਦੀ? ਰਗੜਾ ਰੁਗੜਾ ਛਕਦੇ ਕਿ ਨਹੀਂ?
ਰਗੜਾ ਦੇਗਾਂ ਨਹੀਂ ਛਕਦੇ, ਰਗੜਾ ਛਕਦੇ ਆ ਜੀ।
ਡਲੇ ਵਗੈਰਾ ਛਕਦੇ ਆ?
ਨਹੀਂ, ਨਹੀਂ।
ਅੱਛਾ, ਫਿਰ ਸਰੀਰ ਨੂੰ ਮਤਲਬ ਫੁਰਤੀਲਾ ਰੱਖਣ ਵਾਸਤੇ ਕਿਹੜੀ ਕਿਹੜੀ ਚੀਜ਼ਾਂ ਖਾਣੀਆਂ ਪੈਂਦੀਆਂ?
ਆਪਾਂ ਬਸ ਬਦਾਮ ਹੋ ਗਏ, ਆਹੀ ਚੀਜ਼ਾਂ ਰਗੜੇ ਲਾ ਲੈਂਦੇ ਆ।
ਅੱਛਾ ਜੀ।
ਖਾੜੇ 'ਚ ਵੀ ਲਾ ਲੈਂਦੇ ਆ ਆਹੀ।
ਹਾਂ, ਸਿੱਧੀ ਦੇਗਾਂ ਛਕਦੇ?
ਸਿੱਧੀ ਦੇਗਾਂ ਨਹੀਂ ਛਕਦੇ।
ਹਾਂ।
ਉਹ ਸਾਡੇ ਵੀਰ ਜੀ ਨੇ ਮਨਾ ਕੀਤਾ ਹੋਇਆ, ਉਹ ਨਹੀਂ ਛਕਣੀ।
ਠੀਕ।
ਹਾਂਜੀ।
ਅੱਛਾ, ਇਹ ਗੱਤਕਾ ਏ, ਮੰਨ ਲਓ ਸੈਲਫ ਡਿਫੈਂਸ ਵਾਸਤੇ ਤੁਸੀਂ ਸਿੱਖ ਰਹੇ ਹੋ ਕਿ ਜੌਬ ਦਾ ਵੀ ਹੋ ਸਕਦਾ ਪ੍ਰੋਵੀਜ਼ਨ ਹੋ ਜਾਵੇ।
ਹਾਂਜੀ।
ਸੈਲਫ ਡਿਫੈਂਸ ਕਿੰਨੀ ਕੁ ਜ਼ਰੂਰੀ ਹੈ, ਤੁਹਾਨੂੰ ਕਿਆ ਲੱਗਦਾ?
ਜਿੱਥੇ ਤੱਕ ਮੈਨੂੰ ਲੱਗਦਾ, ਹਾਲੇ ਤੱਕ ਮੈਨੂੰ 1.5 ਸਾਲ ਹੋਇਆ ਜੀ।
ਹਾਂਜੀ।
ਬਹੁਤ ਜ਼ਰੂਰੀ ਆਪਣੇ ਲਈ ਹੈ ਤੇ ਜਿੰਨੇ ਵੀ ਮੇਰੇ ਨਾਲ ਆ, ਸਾਰੇ ਲਈ ਬਹੁਤ ਜ਼ਰੂਰੀ ਆ। ਤੇ ਆਪਾਂ ਜਿੰਨਾ ਵੀ ਸਾਰਿਆਂ ਨੂੰ।
ਕਿੱਥੇ ਕਿੱਥੇ ਕੰਮ ਆਉਂਦੀ ਸੈਲਫ ਡਿਫੈਂਸ?
ਸੈਲਫ ਡਿਫੈਂਸ ਕਿਤੇ ਵੀ, ਜਿੱਦਾਂ ਕੋਈ ਵੀ ਮਤਲਬ ਉੱਪਰ ਨੀਚੇ ਕਰਦਾ ਏ, ਉਹਦੇ ਲਈ ਵੀ ਤੇ ਬਸ।
ਤੇ ਜੇ ਮੰਨ ਲਓ ਤੁਹਾਡੇ ਸਰੀਰ ਤੇ ਕੋਈ ਹਥਿਆਰ ਨਹੀਂ ਹੈ, ਸੋਟਾ ਨਹੀਂ ਹੈ, ਕੁਛ ਨਹੀਂ ਹੈ ਤੇ ਤੁਸੀਂ ਨਗਨ ਅਵਸਥਾ ਦੇ ਵਿੱਚ ਪਏ ਹੋ, ਫਿਰ ਵੀ ਇਹ ਦੁਸ਼ਮਣ ਨੂੰ ਢੇਰ ਕਰ ਸਕਦੇ ਹੋ?
ਹਾਂਜੀ।
ਐਡਾ ਐਡਾ
ਐਡਾ ਹੁਣ ਕੌਨਫੀਡੈਂਸ ਹੈਗਾ ਜੀ ਆਪਣੇ ਤੇ।
ਅੱਛਾ ਜੀ।
ਹਾਂਜੀ।
ਸਿੱਖਾਂ ਦੇ ਕਿਹੜੇ ਕਿਹੜੇ ਹਥਿਆਰ ਹੈ ਸ਼ਸਤਰਾਂ ਤੋਂ ਇਲਾਵਾ, ਕਿਰਪਾਨ, ਜਿਹੜੇ ਕੜਾ ਤੋਂ ਇਲਾਵਾ ਜਾਂ ਜਿਹੜੇ ਦਿਖਦੇ ਸ਼ਸਤਰਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਹਥਿਆਰ ਹੈ ਜਿਹੜੇ ਕੰਮ ਆ ਸਕਦੇ ਹੈ ਜੰਗ ਦੇ ਵਿੱਚ?
ਆਪਾਂ ਲਈ ਬਸ ਸਾਰੇ ਆਹੀ ਸ਼ਸਤਰ ਆ, ਹੋਰ ਤੇ ਨਹੀਂ ਹੈਗੇ।
ਅੱਛਾ ਜੀ।
ਮਹਾਰਾਜ ਨੇ।
ਪੱਗ ਵੀ ਆ ਸਕਦੀ ਹੈ ਸ਼ਸਤਰ ਦਾ ਕੰਮ?
ਪੱਗ ਡਿਫੈਂਸ ਵਾਸਤੇ ਆ।
ਆ ਸਕਦੀ ਹੈ?
ਆ ਸਕਦੀ ਆ।
ਜੀ, ਠੀਕ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਭਾਣਜਾ ਜੀ ਗੋਲਡ ਲੈ ਕੇ ਆਇਆ ਹੈ ਤੇ ਪੂਰਾ ਪੰਜਾਬ ਦੇ ਵਿੱਚ ਖਬਰਾਂ ਵੀ ਲੱਗ ਰਹੀਆਂ ਨੇ, ਤੇ ਕਿੱਡੀ ਕੁ ਖੁਸ਼ੀ ਹੈ ਤੁਹਾਨੂੰ ਇਸ ਗੱਲ ਦੀ?
ਬਹੁਤ ਮਾਣ ਹੈ ਸਾਨੂੰ। ਪਹਿਲਾਂ ਤਾਂ ਭਾਈ ਸਾਹਿਬ ਸੁਖਵਿੰਦਰ ਸਿੰਘ ਤੇ ਮਾਣ ਹੈ ਜੀ, ਜਿਨ੍ਹਾਂ ਨੇ ਇਹਨਾਂ ਨੂੰ ਆਪਣੇ ਨਾਲ ਪ੍ਰੇਰਿਤ ਕਰਕੇ ਨਾਲ ਜੋੜਿਆ ਜੀ। ਤੇ ਦੂਜੀ ਨੰਬਰ ਤੇ ਗੱਲ ਹੈ, ਜੇ ਬੱਚੇ ਦਾ ਧਿਆਨ ਇੱਧਰ ਰਹੇਗਾ ਤੇ ਨਸ਼ੇ ਤੇ ਗਲਤ ਵਿਕਾਰਾਂ ਵੱਲ ਬੰਦੇ ਦਾ ਧਿਆਨ ਨਹੀਂ ਜਾਊਗਾ ਕਦੇ ਵੀ। ਸਭ ਤੋਂ ਮਾਣ ਵਾਲੀ ਗੱਲ ਇਹਨਾਂ ਦੇ ਮਾਂ ਬਾਪਾਂ ਦੀ ਹੈ ਜੀ, ਜਿਨ੍ਹਾਂ ਨੇ ਇਹਨਾਂ ਨੂੰ ਪ੍ਰੇਰਿਤ ਕਰਕੇ ਇਹਨਾਂ ਨੂੰ ਵੱਲ ਭੇਜਿਆ ਜੀ।
ਮਤਲਬ ਤੁਸੀਂ ਐਂ ਕਹਿੰਦੇ ਦਿਮਾਗ ਬਿਜ਼ੀ ਰੱਖਣਾ ਚਾਹੀਦਾ ਬੱਚਿਆਂ ਦਾ?
ਹਾਂਜੀ, ਬਿਜੀ ਰੱਖਣਾ, ਜੇ ਬੰਦਾ ਬਿਜੀ ਹੋਊਗਾ ਤਾਂ ਇਹਦਾ ਪੁੱਠੇ ਪਾਸੇ ਦਿਮਾਗ ਕਦੇ ਜਾਊਗਾ?
ਨਿਤਨੇਮ ਦੀ ਵੀ ਜ਼ਰੂਰਤ ਪੈਂਦੀ?
ਨਿਤਨੇਮ ਦੀ ਜ਼ਰੂਰਤ ਹੈ ਜੀ।
ਜੀ।
ਜੇ ਤਨ ਵਾਸਤੇ ਗੱਤਕੇ ਤੇ ਮਨ ਵਾਸਤੇ ਨਿਤਨੇਮ ਦੀ ਜ਼ਰੂਰਤ ਹੈ।
ਜੀ ਜੀ। ਤੇ ਤੁਸੀਂ ਮਾਂ-ਬਾਪ ਨੂੰ ਤੇ ਕੋਚ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਭ ਮੈਂ ਧੰਨਵਾਦ ਕਰਦਾ ਇਹਨਾਂ ਦਾ, ਜਿਨ੍ਹਾਂ ਨੇ ਬੱਚੇ ਨੂੰ ਇੱਥੇ ਤੱਕ ਲੈ ਕੇ ਆਏ ਜੀ।
ਜੀ।
ਵੱਧ ਤੋਂ ਵੱਧ ਹੋਰ ਬੱਚੇ ਵੀ ਜੁੜਨ ਇਹਨਾਂ ਨਾਲ।
ਜੀ।
ਜੇ ਬੱਚਾ ਜੁੜਿਆ ਰਹੂਗਾ, ਨਸ਼ੇ ਤੋਂ ਵੀ, ਚੋਰੀਆਂ ਵੱਲ, ਹਰ ਇੱਕ ਪਾਸੇ ਤੋਂ ਮਤਲਬ ਬੱਚਾ ਰਹੂਗਾ ਜੀ, ਹੋਰ ਵਿਕਾਰਾਂ ਤੋਂ ਬੱਚਾ ਦੂਰ ਰਹੂਗਾ ਜੀ।
ਤੇ ਬੱਚਿਆਂ ਵਾਸਤੇ ਵੀ ਤੁਹਾਡੀ ਕੋਈ ਬੇਨਤੀ ਹੈ, ਜਿਹੜੀ ਕੁੜੀਆਂ ਨੇ?
ਕੁੜੀਆਂ ਵਾਸਤੇ ਠੀਕ ਹੈ, ਆਪਣੇ ਸੈਲਫ ਡਿਫੈਂਸ ਵਾਸਤੇ ਵਧੀਆ ਜੀ।
ਵੀ ਸਿੱਖਣਾ ਚਾਹੀਦਾ।
ਸਿੱਖਣਾ ਚਾਹੀਦਾ ਜੀ।
ਆਉਣਾ ਚਾਹੀਦਾ।
ਆਉਣਾ ਚਾਹੀਦਾ। ਸਭ ਤੋਂ ਮੇਨ ਗੱਲ ਹੈ ਜੀ, ਅੱਜ ਦੇ ਸਮੇਂ 'ਚ ਅੰਮ੍ਰਿਤਧਾਰੀ ਬੰਦੇ ਨੂੰ ਹੋਣਾ ਚਾਹੀਦਾ।
ਜੀ ਜੀ। ਸੈਲਫ
ਠੀਕ ਹੈ, ਬਾਣੀ ਦੇ ਨਾਲ ਜੁੜਨਾ ਚਾਹੀਦਾ, ਆਪਣੇ ਸਿੱਖ ਇਤਿਹਾਸ ਨਾਲ ਆਪਣੇ ਜਾਣੂ ਹੋਣਾ ਚਾਹੀਦਾ ਬੱਚਾ।
ਠੀਕ ਹੈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਗੱਤਕਾ ਸਿੱਖ ਰਹੇ ਹੋ, ਕਿਸ ਵਾਸਤੇ ਸਿੱਖ ਰਹੇ ਹੋ?
ਇੱਕ ਤਾਂ ਜੀ ਗੱਤਕਾ ਸਾਨੂੰ ਗੁਰੂ ਜੀ ਨੇ ਬਖਸ਼ਿਸ਼ ਦਿੱਤੀ ਆ, ਤਾਂ ਹਰ ਇੱਕ ਬੱਚੇ ਨੂੰ ਮੇਰੇ ਹਿਸਾਬ ਨਾਲ ਤਾਂ ਲੜਕੀਆਂ ਨੂੰ ਤਾਂ ਖਾਸ ਕਰ ਇਹ ਚੀਜ਼ ਸਿੱਖਣੀ ਚਾਹੀਦੀ ਆ। ਮੇਰਾ ਤਾਂ ਬਚਪਨ ਤੋਂ ਸ਼ੌਂਕ ਸੀਗਾ, ਪਤਾ ਨਹੀਂ ਕੁਝ ਰੀਜ਼ਨਸ ਕਰਕੇ, ਜਿਵੇਂ ਪੜ੍ਹਾਈ ਕਰਕੇ ਵੀ ਮੈਂ ਸਿੱਖ ਨਹੀਂ ਪਾਈ ਜਾਂ ਮੌਕਾ ਨਹੀਂ ਮਿਲਿਆ। ਤਾਂ ਹੁਣ ਮਤਲਬ ਮੈਰਿਜ ਤੋਂ ਬਾਅਦ ਮੈਂ ਆਪਣੇ ਇਨ-ਲਾਜ਼ ਨੂੰ ਕਿਹਾ ਕਿ ਮੈਂ ਸਿੱਖਣਾ ਚਾਹੁੰਦੀ ਆ, ਤਾਂ ਉਹਨਾਂ ਨੇ ਵੀ ਮੈਨੂੰ ਸਪੋਰਟ ਕੀਤਾ, ਤਾਂ ਫਿਰ ਮੈਂ ਅੱਗੇ ਆਈ ਤੇ ਮੈਂ ਸਿੱਖਣਾ ਸਟਾਰਟ ਕੀਤਾ।
ਤੁਸੀਂ ਮੈਰਿਡ ਹੋ?
ਹਾਂਜੀ, ਮੇਰੀ ਛੋਟੀ ਬੇਟੀ ਵੀ ਹੈ।
ਅੱਛਾ ਜੀ।
ਜੀ।
ਤੇ ਮੈਰਿਜ ਤੋਂ ਬਾਅਦ ਸਿੱਖ ਰਹੇ ਹੋ?
ਜੀ, ਬਿਲਕੁਲ।
ਅੱਛਾ ਜੀ।
ਤਾਂ ਮੈਨੂੰ ਸੀਗਾ ਕਿ ਮੇਰਾ ਮਤਲਬ ਇੱਕ ਸੁਪਨਾ ਹੈ, ਤਾਂ ਮੈਂ ਮਤਲਬ ਕਿਉਂਕਿ ਸੁਪਨੇ ਤਾਂ ਕੋਈ ਉਮਰ ਨਹੀਂ ਹੁੰਦੀ, ਤਾਂ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਬੰਦੇ ਨੂੰ ਹਾਂਜੀ, ਤਾਂ ਫਿਰ ਮੈਨੂੰ ਸੀਗਾ ਕਿ ਮੈਂ ਵੀ ਸਿੱਖਣਾ ਹੈ ਤੇ ਫਿਰ ਮਤਲਬ ਘਰਦਿਆਂ ਦੀ ਸਪੋਰਟ ਨਾਲ ਤਾਂ ਮੈਂ ਸਿੱਖ ਰਹੀ ਹਾਂ।
ਸਾਕਾਰ ਕਰ ਲੈਣਾ ਚਾਹੀਦਾ।
ਤੇ ਮੈਨੂੰ ਸੀਗਾ ਕਿ ਮੇਰੀ ਅੱਗੇ ਬੇਟੀ ਆ, ਤਾਂ ਮੈਨੂੰ ਸੀਗਾ ਕਿ ਮਤਲਬ ਮੈਂ ਉਹਨੂੰ ਦਿਖਾਵਾਂ ਕਿ ਮਤਲਬ ਕਿ ਜੇ ਉਹਦੀ ਮਾਂ, ਮਤਲਬ ਉਹਦੀ ਮਦਰ ਸਿੱਖ ਰਹੀ ਹੈ ਤਾਂ ਉਹਨੂੰ ਵੀ ਅੱਗੇ ਸਿੱਖਣਾ ਚਾਹੀਦਾ, ਮਤਲਬ ਉਹਦੇ ਪਰ ਇੰਪੈਕਟ ਪਵੇ, ਕਿਉਂਕਿ ਅੱਗੇ ਆਉਣ ਵਾਲੇ ਟਾਈਮ 'ਚ ਤਾਂ ਸਾਨੂੰ ਪਤਾ ਹੀ ਹੈ ਵੀ ਕਿਵੇਂ ਦਾ ਮਾਹੌਲ ਆ।
ਬਿਲਕੁਲ।
ਤਾਂ ਕੁੜੀਆਂ ਨੂੰ ਤਾਂ ਮਤਲਬ ਕਿ ਮਤਲਬ ਕੁੜੀਆਂ ਦੇ ਪੇਰੈਂਟਸ ਨੂੰ ਤਾਂ ਖਾਸ ਕਰ ਵੀ ਆਪਣੇ ਬੱਚਿਆਂ ਨੂੰ ਅੱਗੇ ਪ੍ਰਮੋਟ ਕਰਨਾ ਚਾਹੀਦਾ ਇਸ ਚੀਜ਼ ਨੂੰ ਲੈ ਕੇ।
ਕਿ ਬਿਲਕੁਲ, ਮਤਲਬ ਅਗਰ ਕਿਸੇ ਸਪੋਰਟ ਨਾਲ ਫਿਰ ਥੋੜਾ ਤੁਸੀਂ ਕਰ ਸਕਦੇ ਹੋ।
ਤੇ ਹਸਬੈਂਡ ਵੀ ਸਪੋਰਟ ਕਰਦੇ ਆ ਕਿ? ਜੀ।
ਤਾਂ ਮੇਰੀ ਤਾਂ ਪੂਰੀ ਫੈਮਿਲੀ ਸਪੋਰਟ ਕਰਦੀ ਹੈ ਮੈਨੂੰ।
ਜੀ। ਇੱਕ ਹੋਰ ਵੀ ਗੱਲਬਾਤ ਹੁੰਦੀ ਹੈ, ਤੁਸੀਂ ਚਲੋ ਮੈਰਿਡ ਹੋ ਤੇ ਬੀਬੀਆਂ ਬਹੁਤੀਆਂ ਪਹਿਲਾਂ ਅੰਮ੍ਰਿਤ ਛਕੇ ਹੁੰਦੇ, ਵਿਆਹ ਤੋਂ ਬਾਅਦ ਛੱਡਦੇ ਨੇ। ਤੁਸੀਂ ਪਹਿਲਾਂ ਛਕਿਆ ਕਿ ਸ਼ੁਰੂ ਤੋਂ ਛਕਿਆ ਹੋਇਆ ਅੰਮ੍ਰਿਤ?
ਨਹੀਂ, ਮੈਂ ਬਿਲਕੁਲ ਸ਼ੁਰੂ ਤੋਂ ਛਕਿਆ ਹੋਇਆ ਸੀਗਾ ਤੇ ਜਦੋਂ ਮੈਂ ਛਕਿਆ ਸੀਗਾ ਤਾਂ ਮਤਲਬ ਕਹਿੰਦੇ ਸੀ ਪਹਿਲਾਂ ਵੀ ਅੱਗੇ ਪਤਾ ਨਹੀਂ ਕਿਵੇਂ ਦਾ ਮਿਲਣਗੇ, ਇਨ-ਲਾਜ਼ ਮਿਲਣਗੇ, ਤਾਂ ਮੈਨੂੰ ਸੀਗਾ ਵੀ ਕਿ ਵਿਆਹ ਮਤਲਬ ਕਰਵਾਉਣਾ ਹੀ, ਹਾਂਜੀ, ਜੇ ਕਰਵਾਉਣਾ ਤਾਂ ਅੰਮ੍ਰਿਤਧਾਰੀ ਨਾਲ ਕਰਵਾਉਣਾ, ਨਹੀਂ ਤਾਂ ਫਿਰ ਅਸੀਂ ਕਰਵਾਉਣਾ ਹੀ ਨਹੀਂ ਹੈਗਾ। ਤਾਂ ਮਤਲਬ ਆਪਾਂ ਮਤਲਬ
ਜਿਹੜੀਆਂ ਬੱਚੀਆਂ ਗੱਤਕਾ ਵੀ ਨਹੀਂ ਸਿੱਖਦੀਆਂ, ਜਿਹੜੇ ਅੰਮ੍ਰਿਤ ਛਕੇ ਹੁੰਦੇ ਉਹ ਵੀ ਛੱਡ ਦਿੰਦੀਆਂ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੇਰੇ ਹਿਸਾਬ ਨਾਲ ਤਾਂ ਮਤਲਬ ਆਪਣੇ ਮਤਲਬ ਜਦੋਂ ਇੱਕ ਆਪਾਂ ਕਹਿੰਦੇ ਆ ਨਾ ਕਿ ਆਪਾਂ ਗੁਰੂ ਵਾਲੇ ਬਣ ਜਾਂਦੇ ਆ ਤੇ ਉਹ ਸਾਡੀ ਮਤਲਬ ਇੱਕ ਕਹਿੰਦੇ ਆ ਕਿ ਜਿੱਦਾਂ ਐਗਜ਼ਾਮਪਲ ਕਿਸੇ ਦਾ ਨਹੀਂ ਬਣਦਾ।
ਗੁਰੂ ਦਾ ਨਹੀਂ ਬਣਿਆ, ਕਿਸੇ ਦਾ ਨਹੀਂ ਬਣਦਾ।
ਮਤਲਬ ਅਗਰ ਆਪਾਂ ਗੁਰੂ ਵਾਲੇ ਬਣ ਜਾਂਗੇ ਤਾਂ ਮਤਲਬ ਉਹ ਸਾਡੀ ਹਰ ਥਾਂ ਸਹਾਇ ਹੁੰਦੇ ਆ। ਤਾਂ ਮਤਲਬ ਅਗਰ ਅਸੀਂ ਗੁਰੂ ਵਾਲੇ ਬਣ ਜਾਂਦੇ ਤਾਂ ਉਹ ਸਾਨੂੰ ਕਿਤੇ ਮਤਲਬ ਸਮੇਂ ਮਤਲਬ ਸਪੋਰਟ ਕਰਦੇ ਆ, ਮਤਲਬ ਹੱਥ ਰੱਖਦੇ, ਸਾਨੂੰ ਕਿਤੇ ਹਾਰਨ ਨਹੀਂ ਦਿੰਦੇ।
ਜੀ।
ਤਾਂ ਮਤਲਬ ਅਗਰ ਤੁਸੀਂ ਗੁਰੂ ਦੇ ਬਣ ਗਏ ਤਾਂ ਉਹ ਤੁਹਾਡੀ ਹਰ ਥਾਂ ਰਾਖੀ ਕਰਨਗੇ ਤੇ ਹਰ ਥਾਂ ਤੁਹਾਡੀ ਫਤਿਹ ਹੋਏਗੀ।
ਜੀ। ਇੱਕ ਹੋਰ ਵੀ ਗੱਲ ਹੈ ਕਿ ਹਰੇਕ ਅਖਾੜੇ ਦੇ ਵਿੱਚ ਘੱਟੋ ਘੱਟ ਮੈਰਿਡ ਇੱਕ ਬੀਬੀ ਜ਼ਰੂਰ ਹੋਣੀ ਚਾਹੀਦੀ, ਦੋ ਚਾਰ ਬੀਬੀਆਂ ਮੈਰਿਡ ਜ਼ਰੂਰ ਹੋਣੀ ਚਾਹੀਦੀਆਂ। ਉਹਦਾ ਕਾਰਨ ਇਹ ਹੈ ਕਿਉਂਕਿ ਇਨਸਿਕਿਉਰਿਟੀ ਪੈਦਾ ਹੁੰਦੀ ਹੈ ਬੱਚਿਆਂ ਦੇ ਵਿੱਚ, ਕਿਉਂਕਿ ਮਾਂ-ਬਾਪ ਜਿਹੜੇ ਨੇ ਉਹ ਬੱਚਿਆਂ ਨੂੰ ਅਖਾੜਿਆਂ ਦੇ ਵਿੱਚ ਨਹੀਂ ਭੇਜਦੇ ਕਿਉਂਕਿ ਇਨਸਿਕਿਉਰਿਟੀ ਮਹਿਸੂਸ ਕਰਦੇ ਨੇ। ਸੋ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਹਰ ਇੱਕ ਉਸ ਬੀਬੀ ਨੂੰ, ਹਰ ਇੱਕ ਉਸ ਭਾਈ ਨੂੰ ਬੇਨਤੀ ਹੈ ਕਿ ਆਪਣੇ ਜਿਹੜੇ ਮੈਰਿਡ ਬੱਚੀਆਂ ਨੇ ਉਹਨਾਂ ਨੂੰ ਅਖਾੜਿਆਂ ਦੇ ਵਿੱਚ ਭੇਜਿਆ ਕਰੋ, ਤਾਂ ਜੋ ਜਿਹੜੇ ਉੱਥੇ ਛੋਟੇ ਬੱਚੇ ਨੇ, ਛੋਟੀ ਬੱਚੀਆਂ ਨੇ, ਉਹ ਇਨਸਿਕਿਉਰਿਟੀ ਪੈਦਾ ਨਾ ਹੋਵੇ ਤੇ ਉਹਨਾਂ ਨੂੰ ਇੱਥੇ ਡਰ ਦਾ ਮਾਹੌਲ ਨਾ ਬਣੇ, ਉਹ ਖੁੱਲ੍ਹੇ ਦਿਲ ਦੇ ਨਾਲ ਸੈਲਫ ਡਿਫੈਂਸ ਦੀ ਸਿੱਖਿਆ ਲੈ ਸਕੇ ਔਰ ਸਾਡੇ ਪੰਜਾਬ ਦਾ ਜਿਹੜਾ ਵਿਰਾਸਤੀ ਗੱਤਕਾ ਏ ਉਹਨੂੰ ਦੁਨੀਆ ਦੇ ਨਕਸ਼ੇ ਦੇ ਉੱਤੇ ਦੁਬਾਰੇ ਉਸੇ ਤਰ੍ਹਾਂ ਹੀ ਲੈ ਕੇ ਜਾਣ ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਸ ਨੂੰ ਸਾਨੂੰ ਬਖਸ਼ਿਸ਼ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਬੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਜੱਕੜ ਮਾਜਰਾ ਹੈ ਜੀ।
ਜੱਕੜ ਮਾਜਰਾ?
ਹਾਂਜੀ।
ਅੱਛਾ, ਤੇ ਤੁਹਾਡੇ ਕੇ ਬੱਚੇ ਸਿੱਖਦੇ ਆ ਉਰੇ?
ਹਾਂਜੀ, ਦੋ ਪੋਤੀਆਂ ਸਿੱਖਦੀਆਂ ਜੀ ਮੇਰੀਆਂ।
ਅੱਛਾ, ਤੇ ਕਾਹਤੇ ਸਿਖਾ ਰਹੇ ਜੀ ਉਹਨਾਂ ਨੂੰ?
ਜੀ, ਅੱਗੇ ਨੂੰ ਬੱਚੇ ਨੂੰ ਪਤਾ ਲੱਗੇ ਵੀ ਸਾਨੂੰ ਗਾਹਾਂ ਕਿਆ ਸਿੱਖਣਾ ਚਾਹੀਦਾ ਗਾਹਾਂ ਤੇ ਗਾਹਾਂ।
ਅੱਛਾ, ਇੱਕ ਹੋਰ ਗੱਲ ਵੀ ਹੈ ਵੀ ਹੁਣ ਤੱਕ ਜਿਹੜੀਆਂ ਬੁੜੀਆਂ ਤੀਆਂ, ਹਾਂਜੀ, ਉਹ ਖਸਮਾਂ ਡੰਡੇ ਡੁੰਡੇ ਖਾਂਦੀ ਰਹੀਆਂ।
ਹਾਂਜੀ।
ਇਹ ਤੁਸੀਂ ਤਾਂ ਸਿਖਾਉਣ ਲਈ ਵੀ ਅੱਗੇ ਨੂੰ ਤੱਕ।
ਹਾਂਜੀ, ਹਾਂਜੀ, ਹਾਂਜੀ। ਗਾਹਾਂ ਨੂੰ ਬੱਚੇ ਨੂੰ ਮਾੜਾ ਮੋਟਾ ਅਕਲ ਆਵੇ, ਪਤਾ ਲੱਗੇ ਵੀ ਕਿਆ ਅੱਗੇ ਅੱਗੇ ਹੋ ਸਕਦਾ।
ਜੇ ਘਰ ਵਾਲਾ ਮਾੜਾ ਮੋਟਾ ਉੱਚਾ ਨੀਵਾਂ ਹੋਵੇ ਫਿਰ?
ਹਾਂਜੀ, ਨਾ ਚਲੋ ਏਦਾਂ ਤਾਂ ਹੁਣ ਨਾ ਜਨਾਨੀਆਂ ਘੱਟ ਆ, ਨਾ ਬੰਦੇ ਘੱਟ ਆ।
ਅੱਛਾ ਜੀ।
ਹਾਂਜੀ, ਤੁਹਾਨੂੰ ਪਤਾ ਹੀ ਆ ਤਾਂ।
ਹੁਣ ਨਹੀਂ ਲਾਉਣ ਹੁੰਦੀ ਹੱਥ ਨਾ।
ਹਾਂਜੀ, ਅੱਜ ਕੱਲ੍ਹ ਉਹ ਪਹਿਲਾਂ ਹੀ ਖਾਂਦੇ ਤੇ ਡੰਡੇ, ਹੁਣ ਨਹੀਂ ਖਾਂਦੀਆਂ ਜੀ।
ਅੱਛਾ ਜੀ।
ਹਾਂਜੀ।
ਪਹਿਲਾਂ ਹੀ ਖਾਂਦੀ ਸੀ?
ਹਾਂਜੀ।
ਅੱਛਾ, ਵੀ ਤਾਂ ਹੀ ਸਿਖਾ ਰਹੇ ਵੀ ਹੋਰ ਸਿੱਖ ਦੇਵੇ।
ਹਾਂ, ਬੱਚੇ ਨੂੰ ਮਾੜੀ ਮੋਟੀ ਗਾਹਾਂ ਹਾਂਜੀ, ਹਾਂਜੀ।
ਵੈਸੇ ਵੀ ਸਮਾਜ ਦੇ ਵਿੱਚ ਲੋੜ ਹੈ ਨਾ। ਠੀਕ, ਠੀਕ, ਠੀਕ।